ਤੁਹਾਨੂੰ ਤਕਲੀਫ ਤਾਂ ਦਿੱਤੀ ਹੈ ਕਿ ਜਿਹੜਾ ਮੋਰਚਾ, ਮੈਂ ਸੰਖੇਪ ਵਿੱਚ ਦੱਸਣਾ, ਬਾਕੀ ਸਾਡੇ ਐਡਵੋਕੇਟ ਸਾਹਿਬ ਨੇ, ਸੀਨੀਅਰ ਬੈਠੇ ਨੇ ਸਾਰੇ, ਬਾਅਦ 'ਚ ਦੱਸਣਗੇ। ਮੋਰਚੇ ਦੇ ਪ੍ਰਤੀ ਇੱਕ ਪਟੀਸ਼ਨ ਪਾਈ ਗਈ ਸੀ ਸੰਸਥਾ ਵੱਲੋਂ, ਤਕਰੀਬਨ ਬਹੁਤੀ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੈ। ਉਹ 9 ਅਪ੍ਰੈਲ ਨੂੰ ਇੱਕ ਆਰਡਰ ਆਇਆ ਸੀ Supreme Court, High Court, Punjab and Haryana High Court, ਕਿ ਇਸ ਮੋਰਚੇ ਨੂੰ ਜ਼ਬਰਦਸਤੀ ਜੋ ਵੀ ਫੋਰਸ ਚਾਹੀਦੀ, ਜੋ ਵੀ ਤਾਕਤ ਚਾਹੀਦੀ, ਨੀਮ ਫੌਜੀ, ਫੌਜ ਜੋ ਚਾਹੀਦੀ, ਇੱਥੋਂ ਤੱਕ ਲਫ਼ਜ਼ ਵਰਤੇ ਸੀ, 500 ਚਾਹੀਦਾ, 1000 ਚਾਹੀਦਾ, 10,000, 20,000, ਕਿੰਨੀ ਚਾਹੀਦੀ ਫੋਰਸ, ਇਹਨੂੰ ਜ਼ਬਰਦਸਤੀ ਮੋਰਚਾ ਚੁਕਾਓ। ਫਿਰ ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਇਹ ਕਹਿ ਲਓ ਲਫ਼ਜ਼ ਵੀ ਅਕਾਲ ਪੁਰਖ ਦੀ ਕਿਰਪਾ ਜਾਂ ਸਾਡੇ ਬਜ਼ੁਰਗ ਬੈਠੇ ਨੇ, ਸੰਤ ਕਰਮ ਸਿੰਘ ਜੀ ਹੋਣੀ, ਸਾਡੀਆਂ ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਇਹਨਾਂ ਦੇ ਸਿਮਰਨ ਸਦਕਾ ਸਾਨੂੰ ਤਾਕਤ ਮਿਲੀ, ਸ਼ਕਤੀ ਮਿਲੀ। ਇਸ ਸਾਲ 26 ਜਨਵਰੀ ਨੂੰ ਇਕੱਠ ਹੋਇਆ ਬਹੁਤ ਜ਼ਿਆਦਾ। ਇਹ ਏਜੰਸੀਆਂ ਕਹਿ ਰਹੀਆਂ, ਮੇਰੀ ਜ਼ਬਾਨ ਨਹੀਂ ਕਹਿ ਰਹੀ, ਮੈਂ ਉਹਨਾਂ ਦੀ ਰਿਪੋਰਟ ਕਰ ਰਿਹਾ ਵੀ 1,30,000 ਦੇ ਕਰੀਬ ਇਕੱਠ ਸੀ। ਪਿਛਲੇ ਸਾਲ 15 ਅਗਸਤ ਨੂੰ ਬਹੁਤ ਵੱਡਾ, ਉਹ ਕਹਿ ਰਹੇ 70,000 ਦਾ ਇਕੱਠ ਸੀ, ਇਸ ਵਾਰੀ ਕਾਫੀ ਇਕੱਠ ਹੋਇਆ 15 ਅਗਸਤ। ਕਿਸੇ ਇੱਕ ਦੇ ਵਿੱਚ ਝਰੀਟ ਨਹੀਂ ਵੱਜੀ, ਕਿਸੇ ਇੱਕ ਨਾਗਰਿਕ ਨੂੰ ਤੰਗੀ ਨਹੀਂ ਹੋਈ, ਪਰੇਸ਼ਾਨੀ ਨਹੀਂ ਹੋਈ। ਇੰਨਾ ਵੱਡੇ ਇਕੱਠ ਹੁੰਦਿਆਂ ਇੰਨਾ ਇਸ ਮੋਰਚੇ ਨੇ ਕੰਟਰੋਲ ਕੀਤਾ, ਕੌਮੀ ਇਨਸਾਫ਼ ਮੋਰਚੇ ਦੀ ਟੀਮ ਨੇ ਇੱਦਾਂ ਦਾ ਸੋਹਣਾ ਕੰਟਰੋਲ ਕੀਤਾ, ਕਿਸੇ ਨੂੰ ਪਰੇਸ਼ਾਨੀ ਨਹੀਂ ਦਿੱਤੀ ਕਿਸੇ ਨਾਲ। ਇਸ ਕਰਕੇ ਪ੍ਰਸ਼ਾਸਨ ਨੇ ਵੀ ਸੋਚਿਆ ਵੀ ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜ੍ਹਾਈਏ। ਇਸ ਟਾਈਮ ਉਹ ਆਰਡਰ ਹੋਇਆ, ਉਹਦੀ ਅਸੀਂ ਜਿੱਥੇ ਵਧਾਈ ਦਿੰਦੇ ਹਾਂ ਤੁਹਾਡਾ, ਸਾਰੀ ਪ੍ਰੈਸ ਦਾ ਵੀ ਉਹਦਾ। ਬਾਕੀ ਦੂਸਰੀ ਗੱਲ ਸੀ ਬੰਦੀ ਸਿੰਘਾਂ ਬਾਰੇ, ਸਾਡੇ ਜੋਧੀ ਸਾਹਿਬ ਹੋਣੀ ਨੇ, ਬਹੁਤ ਵਕੀਲ ਨੇ, ਅੱਛੇ ਨੇ, ਇਹਨਾਂ ਨੇ ਲੜਾਈ ਲੜੀ, ਗੁਰਸ਼ਰਨ ਸਿੰਘ ਹੋਣਾਂ ਨੇ ਲੜਾਈ ਲੜੀ, ਜਿੰਨੇ ਵਕੀਲ ਨੇ, ਰੀਤ ਮਹਿੰਦਰ ਸਿੰਘ ਜੀ ਹੋਣੀ ਉੱਥੋਂ ਆਏ ਨੇ ਫਿਰੋਜ਼ਪੁਰ, ਤਿੰਨ ਵਾਰੀ ਇਹ ਬਣ ਚੁੱਕੇ ਨੇ, ਆਪਣੇ ਬਲਾਕ ਸੰਮਤੀ ਦੇ ਮੈਂਬਰ ਬਣ ਚੁੱਕੇ ਨੇ ਤੇ ਆਪਣੇ ਬੋਰਡ ਦੇ ਚੇਅਰਮੈਨ ਬਣ ਚੁੱਕੇ। ਬੱਗਾ ਸਿੰਘ ਜੀ ਪਿੱਛੇ ਪ੍ਰਧਾਨ ਨੇ, ਬਾਬਾ ਕਰਮ ਸਿੰਘ ਜੀ ਲੰਗਰਾਂ ਵਾਲੇ ਨੇ, ਬਹੁਤ ਸੇਵਾ ਕਰਦੇ, ਰਾਤ ਦਿਨ ਸੇਵਾ ਕਰਦੇ ਨੇ। ਭੈਣ ਜੀ ਰਾਜਸਥਾਨ ਤੋਂ ਨੇ ਜੀ, ਇਹ ਟੀਚਰ ਰਿਟਾਇਰ ਹੋਏ ਨੇ ਜੀ। ਸਾਰਾ ਸਮਾਂ ਇਹਨਾਂ ਨੇ ਜਦੋਂ ਦਾ ਮੋਰਚਾ ਇੱਥੇ ਲੱਗਾ ਹੈ, ਸਾਡੇ ਜਿੰਨੀ ਵੀ ਇਹ ਪਿੱਛੇ ਟੀਮ ਖੜੀ ਆ, ਸਾਰੀ ਇਹੀ ਕੰਮ ਕਰ ਰਹੀ। ਇਸ ਕਰਕੇ ਅਸੀਂ ਵਿਸ਼ੇਸ਼ ਤੌਰ ਤੇ ਅੱਜ ਇਸ ਟੀਮ ਨੂੰ ਤੁਹਾਡੇ ਸਾਹਮਣੇ ਲਿਆਂਦਾ, ਜਿੰਨੇ ਆ ਸਕੇ। ਕੁਝ ਜਥੇਬੰਦੀਆਂ ਆ ਨਹੀਂ ਸਕੀਆਂ, ਕਈ ਸਮੱਸਿਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਬਦੌਲਤ ਇਹ ਸਾਰਾ ਕੁਝ ਹੋਇਆ ਤੇ ਪ੍ਰੈਸ ਨੇ ਸਾਡਾ ਬਹੁਤ ਸਾਥ ਦਿੱਤਾ। ਤੁਹਾਡੇ ਮਾਧਿਅਮ ਕਹਿਣਾ ਚਾਹੁੰਦੇ ਹਾਂ ਵੀ ਇਹ ਪਹਿਲੀ ਵਾਰੀ ਹੋਇਆ ਵਾ Punjab ਦੀ ਜਾਂ ਇੰਡੀਆ ਦੀ ਹਿਸਟਰੀ ਤੇ ਚੰਡੀਗੜ੍ਹ ਦੀਆਂ ਬਰੂਹਾਂ ਤੇ ਅੱਜ 19 ਮਹੀਨੇ ਤਕਰੀਬਨ 15 ਦਿਨ ਹੋ ਗਏ ਨੇ ਇਸ ਮੋਰਚਾ ਲੱਗੇ ਨੂੰ, ਤੇ ਇਹ ਚੰਡੀਗੜ੍ਹ ਦੀਆਂ ਬਰੂਹਾਂ ਬੰਦ ਕੀਤਾ ਇਸ ਮੋਰਚੇ। ਕੋਈ ਸਿਆਸੀ ਸਾਡੀ ਪਾਰਟੀ ਨਹੀਂ, ਇਹਨਾਂ ਸਿਦਕੀ ਸਿਰੜੀ ਸਿੰਘਾਂ ਦੀ ਬਦੌਲਤ ਆ। ਜਿਹੜੇ ਬੰਦੀ ਸਿੰਘ ਰਿਹਾਅ ਹੋਏ ਨੇ, ਵਾਰ-ਵਾਰ ਕਈ ਸਾਡੇ ਵੀਰ ਕਹਿ ਰਹੇ ਨੇ, ਮੈਂ ਕਿਸੇ ਦਾ ਵੀ ਖਾਸ ਨਾਂ ਲੈਣਾ ਉਚਿਤ ਨਹੀਂ ਸਮਝਦਾ। ਉਹ ਕਹਿ ਰਹੇ ਨੇ ਜੀ ਐਸਜੀਪੀਸੀ ਨੇ ਸਾਨੂੰ ਆਹ ਕੀਤਾ। ਇੱਕ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੈੱਡ ਗ੍ਰੰਥੀ, ਉਹਨਾਂ ਨੇ ਇੰਨੀ ਤੌਹੀਨ ਕਰਤੀ। ਕਿਸੇ ਸਮੇਂ Punjab ਦਾ ਨਹੀਂ, ਭਾਰਤ ਦਾ ਰਾਸ਼ਟਰਪਤੀ, ਭਾਰਤ ਦਾ ਪ੍ਰਾਈਮ ਮਿਨਿਸਟਰ, ਭਾਰਤ ਦਾ ਹੋਮ ਸੈਕਟਰੀ, ਉਹਨੂੰ ਕੰਬਣੀ ਛਿੜ ਜਾਂਦੀ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਹੁਕਮ ਆਉਂਦਾ।
ਅੱਜ ਉਸ ਜਥੇਦਾਰ ਨੂੰ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜਾਂ ਐਸਜੀਪੀਸੀ ਦੇ ਪ੍ਰਧਾਨ ਨੂੰ, ਇੱਥੋਂ ਤੱਕ ਅਕਾਲੀ ਦਲ ਦੇ ਪ੍ਰਧਾਨ ਨੂੰ ਉਹ ਟਾਈਮ ਦੇਣ ਨੂੰ ਤਿਆਰ ਨਹੀਂ। ਇਹਨਾਂ ਨੇ ਇਹ ਹਾਲਾਤ ਕੀਤੀ ਕਿ ਇੱਥੋਂ ਤੱਕ ਉਹਨਾਂ ਨੂੰ ਡੀਸੀ ਟਾਈਮ ਦੇਣ ਨੂੰ ਤਿਆਰ ਨਹੀਂ। ਇਹੋ ਜਿਹੀ ਤੌਹੀਨ ਕਰਤੀ। ਉਸ ਪਰਿਵਾਰ ਦੇ ਹੱਕ 'ਚ ਕਿਸੇ ਵੀ ਬੰਦੀ ਸਿੰਘ ਦਾ ਬੋਲਣਾ, ਇਹ ਅਸੀਂ ਕਹਾਂਗੇ ਸਾਡੇ ਇੱਕ ਸਿਸਟਮ ਦੀ ਤੋਹੀਨ ਆ, ਸਾਨੂੰ ਬੋਲਣਾ ਨਹੀਂ ਚਾਹੀਦਾ। ਉਹ ਇਹ ਵਕੀਲ ਸਾਹਿਬ ਹੋਣੀ ਦੱਸਣਗੇ, ਨਾ ਤਾਂ ਐਸਜੀਪੀਸੀ ਦਾ ਮੈਂਬਰ, ਨਾ ਅਕਾਲੀ ਦਲ ਇਹਨਾਂ ਦੀ ਕੋਈ ਜ਼ਮਾਨਤ ਕਰਾਉਣ ਆਇਆ, ਨਾ ਕਿਸੇ 'ਚ ਕਰਾਉਣਾ। ਗੁਰਸ਼ਰਨ ਸਿੰਘ ਜੀ ਹੋਣੀ ਬੈਠੇ ਨੇ, ਅਸੀਂ ਮੇਰੇ ਪਿਛਲੇ ਮਹੀਨੇ 4 ਗੇੜੇ ਲੱਗੇ ਨੇ ਦਿੱਲੀ ਸੁਪਰੀਮ ਕੋਰਟ, ਕੋਈ ਅਕਾਲੀ ਦਲ ਨਹੀਂ ਆਇਆ, ਕੋਈ ਐਸਜੀਪੀਸੀ ਦਾ ਮੈਂਬਰ ਨਹੀਂ ਆਇਆ, ਕੋਈ ਕਿਸੇ ਨੇ ਇਹਨਾਂ ਦੀ ਜ਼ਮਾਨਤ ਨਹੀਂ ਦਿੱਤੀ। ਇੱਥੋਂ ਤੱਕ ਪਰਿਵਾਰ ਵੀ ਸਾਥ ਛੱਡ ਜਾਂਦੇ ਨੇ। ਅਸੀਂ ਆਪਣੇ ਤੌਰ ਤੇ ਮਿੰਨਤਾਂ ਕਰ ਕਰਕੇ, ਤਰਲੇ ਕਰਕੇ ਜ਼ਮਾਨਤਾਂ ਦਿੰਦੀਆਂ। ਅਸੀਂ ਨਹੀਂ ਕਹਿੰਦੇ ਐਸਜੀਪੀਸੀ ਜੇ ਉਹਨਾਂ ਨੂੰ ਕੋਈ ਸੇਵਾ ਦਿੰਦੀ, ਪੈਸੇ ਦਿੰਦੀ ਆ, ਉਹਦੇ ਆਪਣੇ ਕੋਲੋਂ ਨਹੀਂ ਦਿੰਦੀ, ਗੋਲਕ ਦੇ ਪੈਸੇ ਨੇ, ਸੰਗਤ ਦੇ ਪੈਸੇ ਨੇ। ਜੇ ਕੋਈ ਮੈਂਬਰ ਆਪਣੇ ਕੋਲੋਂ ਕੋਈ ਇਹਨਾਂ ਨੂੰ ਲੱਖ 2 ਲੱਖ ਰੁਪਈਆ ਦੇਵੇ ਤਾਂ ਅਸੀਂ ਮੰਨਾਂਗੇ। ਉਹ ਸੰਗਤ ਦੇ ਪੈਸੇ ਦੇ ਰਹੇ ਨੇ। ਇਸ ਕਰਕੇ ਕਿਸੇ ਵੀ ਜਿਹੜੇ ਵੀ ਸਾਡੇ ਬੰਦੀ ਵੀਰ ਨੇ, ਸਾਡੇ ਸਾਰਿਆਂ ਨਾਲ ਪਿਆਰ ਆ। ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਇਹੋ ਹੀ ਐਸਜੀਪੀਸੀ ਦੀ ਜੇ ਕੋਈ ਇੱਕ ਬੰਦੀ ਸਿੰਘ ਬੋਲਦਾ, 9 ਨੇ, ਉਹਨਾਂ ਨੂੰ ਪੁੱਛਿਆ ਜਾਵੇ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹਨੂੰ ਕੋਈ 2-4 ਹਜ਼ਾਰ ਬੰਦੇ ਨੇ, 7-8 ਲੱਖ ਬੰਦੇ ਨੇ ਚੁਣਿਆ ਹੋਇਆ, ਉਹਨੂੰ ਐਸਜੀਪੀਸੀ ਦੇ ਕਿੰਨੀ ਕੁ ਵਾਰੀ ਮਿਲਣ ਗਈ ਹੈ? ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਤੁਹਾਡੇ ਮਾਧਿਅਮ ਤੋਂ ਬੰਦੀ ਸਿੰਘਾਂ ਨੂੰ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਤੱਕ ਪਹੁੰਚ ਜਾਵੇ ਕਿ ਤੁਸੀਂ ਇਹ ਜਿਹੜਾ ਪਰਿਵਾਰ ਆ, ਇਹਨੇ ਗੁਰੂ ਗ੍ਰੰਥ ਸਾਹਿਬ ਰੋਲਿਆ, ਇਹਨੇ ਆਲਮ ਲੋਹਾਰ ਨੂੰ ਨਾਲ ਲਿਆ, ਇਹਨੇ ਸੁਮੇਧ ਸੈਣੀ ਨੂੰ ਆਪਣੇ ਉੱਚੇ ਅਹੁਦੇ ਦੇ ਡੀਜੀਪੀ ਵਗੈਰਾ ਲਾਇਆ, ਇਹਨੇ ਉੱਥੇ ਬਹਿਬਲ ਕਲਾਂ ਗੋਲੀ ਕਾਂਡ ਦੇ ਕਾਂਡ ਕੀਤਾ, ਦੋ ਸਿੰਘ ਸ਼ਹੀਦ ਕੀਤੇ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ। ਇਸ ਕਰਕੇ ਇਹਨਾਂ ਪ੍ਰਤੀ ਕੋਈ ਹੱਕ 'ਚ ਬੋਲਣਾ ਇਹ ਬਿਲਕੁਲ ਨਹੀਂ ਚਾਹੀਦਾ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਹੁਣ ਸਾਡੇ ਬਹੁਤ ਪਿਆਰੇ ਵਕੀਲ ਬੈਠੇ ਨੇ ਜਿਨ੍ਹਾਂ ਨੇ ਲਾਸਟ ਜ਼ਮਾਨਤ ਕਰਾਈ ਆ ਸਰਦਾਰ ਗੁਰਮੀਤ ਸਿੰਘ ਹੋਣਾਂ ਦੀ, ਇਹ ਦੱਸਣਗੇ ਵੀ ਕਿੰਨੇ ਕੁ ਐਸਜੀਪੀਸੀ ਮੈਂਬਰ ਆਏ ਨੇ, ਕਿੰਨੇ ਕੁ ਅਕਾਲੀ ਦਲ ਆਏ ਨੇ, ਇਹਨਾਂ ਨੂੰ ਉਹਨਾਂ ਨੇ ਫੋਨ ਕੀਤਾ ਜਾਂ ਕਿੰਨੇ ਕੁ ਰਿਸ਼ਤੇਦਾਰਾਂ ਨੇ ਫੋਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬੰਦੀ ਸਿੰਘਾਂ ਦਾ ਮਸਲਾ ਸ਼ੁਰੂ ਹੋਇਆ ਭਾਈ ਗੁਰਬਖਸ਼ ਸਿੰਘ ਤੋਂ ਲੈ ਕੇ ਬਾਪੂ ਸੂਰਤ ਸਿੰਘ ਖਾਲਸਾ ਤੇ ਹੁਣ ਇਹ ਕੌਮੀ ਇਨਸਾਫ ਮੋਰਚੇ ਦੇ ਰੂਪ ਦੇ ਵਿੱਚ ਅੱਜ ਅਸੀਂ ਚੰਡੀਗੜ੍ਹ ਦੇ ਬਾਰਡਰਾਂ ਤੇ ਬੈਠੇ। ਜਦੋਂ ਬਾਪੂ ਸੂਰਤ ਸਿੰਘ ਖਾਲਸਾ ਜੀ ਭੁੱਖ ਹੜਤਾਲ ਤੇ ਬੈਠੇ ਸੀਗੇ, ਉਦੋਂ ਮੈਨੂੰ ਵੀ ਉਸ ਕਮੇਟੀ ਦੇ ਵਿੱਚ ਪਾਇਆ ਗਿਆ ਸੀ। ਜਦੋਂ ਸਰਕਾਰ ਦੇ ਨਾਲ ਗੱਲਬਾਤ ਚੱਲੀ, ਉਸ ਟਾਈਮ ਅਕਾਲੀ ਦਲ ਬਾਦਲ ਦੀ ਸਰਕਾਰ ਸੀ। ਸਰਕਾਰ ਵੱਲੋਂ doctor Daljit Singh Cheema DC Ludhiana, SSP rural Ludhiana, circuit house ਦੇ ਵਿੱਚ ਲਗਾਤਾਰ 3-4 ਦਿਨ ਮੀਟਿੰਗਾਂ ਦਾ ਦੌਰ ਚੱਲਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗੱਲਾਂ ਚੱਲੀਆਂ।
ਲੇਕਿਨ ਉਹ ਜਿਹੜੀ ਮੀਟਿੰਗ ਸੀ ਬੇਸਿੱਟਾ ਨਿਕਲੀ, ਕਿਉਂਕਿ ਅਸੀਂ ਜਿਹੜੇ ਬੰਦੀ ਸਿੰਘ ਸੀਗੇ ਉਹਨਾਂ ਨੂੰ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਸੀ, ਸਰਕਾਰ ਪਰੋਲ ਦੀ ਗੱਲ ਕਰ ਰਹੀ ਸੀ। ਇਹ ਜਿਹੜਾ ਰੋਕਾਂ ਹੈ ਇਹ ਸਰਕਾਰਾਂ ਦੀਆਂ, ਅੜਚਣਾ ਸਰਕਾਰਾਂ ਦੀਆਂ। ਜਿਹੜੇ ਬੰਦੀ ਸਿੰਘ ਅੰਦਰ ਬੰਦ ਹੈ ਉਹ ਸਰਕਾਰਾਂ ਕਰਕੇ ਹੈ। ਕਾਨੂੰਨ ਦੀ ਧੱਜੀਆਂ ਸਰਕਾਰ ਉਡਾ ਰਹੀ ਹੈ। ਸੋ ਇਸ ਕਰਕੇ ਸਾਡੀ ਤਾਂ ਗੁਜ਼ਾਰਿਸ਼ ਹੈ ਵੀ ਜਿਹੜੀ ਸਾਡੀ ਜੰਗ ਹੈ, ਜਦੋਜਹਿਦ ਹੈ, ਉਹ ਅਸੀਂ ਬਿਨਾਂ ਕਿਸੇ ਭਾਵ ਤੋਂ ਅਸੀਂ ਆਪਣੇ ਕਰਦੇ ਰਵਾਂਗੇ। ਜਦ ਤੱਕ ਅਖੀਰਲਾ ਬੰਦੀ ਸਿੰਘ ਬਾਹਰ ਨਹੀਂ ਆਉਂਦਾ, ਸਾਡੀ ਲੜਾਈ ਜਾਰੀ ਰਹੇਗੀ।
ਫੜ ਨਹੀਂ ਹੁੰਦਾ, ਜੇ ਫੜ ਹੁੰਦਾ ਉਹਨੂੰ ਕਹਿੰਦੇ ਪਾਗਲ ਆ। ਮੈਂ ਇਹ ਕਹਿਣਾ ਚਾਹੁੰਦਾ, ਪੁੱਛਿਆ ਵੀ ਆ ਕਈ ਵਾਰੀ ਕਿ ਇਸ ਪਾਗਲ ਨੇ ਆਪਣੀ ਭੈਣ ਦੇ, ਆਪਣੀ ਧੀ ਦੇ, ਆਪਣੀ ਮਾਂ ਦੇ ਕਦੀ ਕੱਪੜੇ ਪਾੜੇ ਆ? ਜੇ ਪਾਗਲ ਆ, ਇਹਨੇ ਉੱਥੇ ਕਿਉਂ ਸਿਆਣਾ? ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕੋਈ ਦੀਂਹਦਾ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਜਾਂ ਉਹਨੂੰ ਮਾਰ ਦਿੱਤਾ ਜਾਂਦਾ ਜਾਂ ਉਹਨੂੰ ਪਾਗਲ ਕਹਿ ਕੇ ਤੇ ਖਤਮ ਕਰ ਦਿੱਤਾ ਜਾਂਦਾ। ਜਾਂ ਅਸੀਂ ਇਹ ਕਹਿੰਦੇ ਵੀ ਉਹ ਕਹਿ ਦੇਣ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ, ਅਸੀਂ ਜਾਣੇ ਵੀ ਸਾਡਾ ਕੰਮ ਜਾਣੇ। ਜੇ ਗੁਰੂ ਗ੍ਰੰਥ ਸਾਹਿਬ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ, ਕਿੱਡੇ ਵੱਖ-ਵੱਖ ਸ਼੍ਰੇਣੀਆਂ, ਵੱਖ-ਵੱਖ ਜਾਤਾਂ, ਵੱਖ-ਵੱਖ ਮੁਲਕ ਦੇ ਹਿੱਸਿਆਂ ਤੋਂ ਭਗਤਾਂ ਦੀ ਗੁਰਬਾਣੀ ਆ, ਉਹਦਾ ਸਤਿਕਾਰ ਕਿਹਨੇ ਕਰਨਾ? ਸਰਕਾਰ ਨੇ। ਸੁਪਰੀਮ ਕੋਰਟ ਦਾ ਆਰਡਰ ਆ ਚੁੱਕਾ ਕਿ ਇਹ ਗੁਰੂ Live ਆ, ਐਗਜ਼ਾਮਪਲਾਂ ਦੇ ਕੇ ਉਹਨਾਂ ਨੇ ਆਰਡਰ ਕੀਤਾ Live ਗੁਰੂ, ਇਹ ਤੇ ਉਸ Live ਗੁਰੂ ਦੀ ਉਹ ਸਜ਼ਾ ਮਿਲਣੀ ਚਾਹੀਦੀ ਬੰਦੇ ਨੂੰ ਜਿਹੜਾ ਇੱਕ ਬੰਦੇ ਨੂੰ ਮਾਰਨ ਦੀ ਮਿਲਣੀ। ਫਿਰ ਸੈਲਫ ਡਿਫੈਂਸ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਇੱਕ ਸ਼ਬਦ ਨੇ, ਰੂਹ ਨੇ। ਬਿਲਡਿੰਗ ਜਿਹੜਾ ਗੁਰਦੁਆਰਾ ਇੱਕ ਬਿਲਡਿੰਗ ਆ, ਉਸ ਰੂਹ ਨੂੰ ਰੱਖਣੀ। ਉੱਥੇ ਇੱਕ ਗ੍ਰੰਥੀ ਬੈਠਾ ਵਾ ਜਿਹੜਾ ਉਹਦੀ ਪ੍ਰੋਟੈਕਟ ਕਰਦਾ, ਉਹ ਜਿਹੜਾ ਸ਼ਬਦ ਸੁਣਾਉਂਦਾ ਜਿਹਨੂੰ ਹੁਕਮਨਾਮਾ ਕਹਿੰਦੇ। ਉਹ ਗ੍ਰੰਥੀ ਕੋਲ ਅਧਿਕਾਰ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਬੇਅਦਬੀ ਕਰਦਾ ਉਹਨੂੰ ਉਹ ਖਤਮ ਕਰੇ, ਉਹਦੇ ਤੇ ਕੋਈ ਪਰਚਾ ਨਹੀਂ ਹੋਣਾ। ਕਿਉਂ? 92 ਦੀ ਗੱਲ ਆ ਜੀ, 91 ਦੇ ਐਂਡ ਦੀ ਗੱਲ ਆ। ਤੇ ਮੈਂ ਕਿਹਾ ਮੈਂ 1.5 ਮਿੰਟ 'ਚ ਦੱਸਾਂਗਾ, ਜਰਮਨ ਭਾਸ਼ਾ 'ਚ ਦੱਸਾਂ। ਕਹਿੰਦੇ ਦੱਸੋ ਕੀ ਦੱਸਣਾ ਚਾਹੁੰਦੇ? ਪ੍ਰੈਸ ਬਹੁਤ ਆਈ ਸੀ, ਆਹ ਤਾਂ ਪ੍ਰੈਸ ਹੈ ਨਹੀਂ ਸੀ, ਦੂਆ ਪ੍ਰਿੰਟ ਮੀਡੀਆ ਜਾਂ ਟੈਲੀਵਿਜ਼ਨ ਚੈਨਲ ਸੀ। ਮੈਂ ਕਿਹਾ Punjab ਦਾ ਹਾਲਾਤ ਜੰਗਲ ਰਾਜ ਇਹ ਹੈ। ਇਹ ਤਿੰਨਾਂ ਭਾਸ਼ਾ 'ਚ ਮੈਂ ਇੱਕੋ ਲਾਈਨ 'ਚ ਮੈਂ ਵੀ Punjab ਦੇ ਕਿਸੇ ਵੀ ਪੁਲਿਸ ਅਫਸਰ ਨੇ ਆਪਣੀ ਗਨ ਚੈੱਕ ਕਰਨੀ ਹੋਵੇ, ਉਹਨੂੰ ਜੰਗਲ 'ਚ ਜਾਣ ਦੀ ਜ਼ਰੂਰਤ ਨਹੀਂ, ਦਰਖਤ ਤੇ ਜਾਂ ਜਾਨਵਰ ਤੇ ਮਾਰਨ ਦੀ ਲੋੜ ਨਹੀਂ। ਕਿਸੇ ਵੀ ਪਿੰਡ ਵਿੱਚ ਜਾ ਕੇ ਕੇਸਾਧਾਰੀ ਸਿੱਖ ਨੂੰ ਜਾਂ ਕੇਸਰੀ ਦਸਤਾਰ ਬੰਨੀ ਸਿੱਖ ਨੂੰ ਕੱਢ ਕੇ ਬਾਹਰ ਜਾ ਕੇ ਆਪਣੀ ਗਨ ਚੈੱਕ ਕਰ ਸਕਦਾ। ਇਹ ਹਾਲਾਤ ਆ ਜੰਗਲ ਦਾ, ਜੰਗਲ ਰਾਜ ਆ। ਉਸ ਵਕਤ 'ਚ ਹਾਹਾਕਾਰ ਮਚ ਗਈ ਇਸ ਗੱਲ ਤੇ। ਇਹ ਸੱਚਾਈ ਸੀ। ਜੇ ਕੰਮ ਨਾ ਕਰਦੇ ਉਸ ਸਮੇਂ ਅੱਜ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸੀ ਹੋਣੀਆਂ। ਉਹਨਾਂ ਨੇ ਆਪਣੀ ਖਾਤਰ ਨਹੀਂ, ਉਹਨਾਂ ਨੇ ਆਪਣੀ ਨਿੱਜ ਦੀ ਖਾਤਰ ਨਹੀਂ, ਉਹਨਾਂ ਨੇ ਸਮੈਕ ਨਹੀਂ ਵੇਚੀ, ਉਹਨਾਂ ਨੇ ਕੋਈ ਸਮਗਲਰ ਨਹੀਂ ਕੀਤੀ। ਉਹ ਇਸ Punjab ਦੀ ਖਾਤਰ, ਕੌਮ ਦੀ ਖਾਤਰ SYL ਵਰਗੀਆਂ ਨਹਿਰਾਂ ਚੱਲਣੀਆਂ ਸੀ।